ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤ ਸੰਗਤ ਜੀ, ਸੋਰਠ ਰਾਗ ਪੰਜਵੇਂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਹਨ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਜਦੋਂ ਪੂਰੇ ਗੁਰੂ ਨੇ ਸਾਡੇ ਚੰਗੇ ਭਾਗ ਬਣ ਗਏ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲਿਆ। ਹਰ ਸੰਗ ਸਹਾਈ ਤੋਂ ਭਾਵ ਸਾਧ ਸੰਗਤ ਪਿਆਰਿਓ ਪ੍ਰਾਪਤੀ ਹੋ ਗਈ। ਸਾਧ ਸੰਗਤ ਦੇ ਵਿੱਚ ਬੈਠ ਕੇ ਆਨੰਦ ਮਗਨ ਹੋਏ ਔਰ ਗੁਰੂ ਦੀ ਕਿਰਪਾ ਦੇ ਨਾਲ ਜੁੜ ਗਏ। ਤੇ ਫਿਰ ਸਤਿਗੁਰੂ ਕਹਿੰਦੇ, ਜਹਾਂ ਜਾਈਏ ਤਹਾਂ ਸੁਹੇਲੇ। ਸਿਮਰਨ ਵਾਲਾ, ਪਰਮੇਸ਼ਰ ਨਾਲ ਜੁੜਿਆ ਹੋਇਆ ਮਨੁੱਖ, ਪਰਮੇਸ਼ਰ ਨਾਲ ਜੁੜਿਆ ਹੋਇਆ ਜੀਵ ਪਿਆਰਿਓ ਜਿੱਥੇ ਵੀ ਜਾਵੇਗਾ ਉਹਦੀ ਸ਼ੋਭਾ ਹੋਵੇਗੀ, ਕਿਉਂਕਿ ਸਤਿਗੁਰੂ ਦਾ ਮਿਹਰ ਭਰਿਆ ਹੱਥ ਉਹਦੇ ਸਿਰ ਤੇ ਹੁੰਦਾ ਹੈ। ਤਾਂ ਹੀ ਸਤਿਗੁਰੂ ਕਹਿੰਦੇ ਨੇ ਕਿ ਕਰ ਕਿਰਪਾ ਪ੍ਰਭ ਮੇਲੇ। ਸਾਧ ਸੰਗਤ ਦਾ ਮਿਲਾਪ ਗੁਰੂ ਦੀ ਕਿਰਪਾ ਦੇ ਨਾਲ ਹੁੰਦਾ ਜੇ ਪਿਆਰਿਓ। ਅੱਜ ਇੱਕ ਆਪ ਜੀ ਦੇ ਨਾਲ ਅਨੋਖੀ ਘਟਨਾ ਵਾਰਤਾ ਸਾਂਝੀ ਕਰਨੀ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਆਪਾਂ ਪਿਆਰਿਓ ਗੁਰਬਾਣੀ ਗਾਇਨ ਸੁਣਦੇ ਹਾਂ, ਆਪਾਂ ਕਥਾ ਵਿਚਾਰ ਸੁਣਦੇ ਹਾਂ, ਆਪਾਂ ਕੀਰਤਨ ਸੁਣਦੇ ਹਾਂ। ਵੱਖ-ਵੱਖ ਰੰਗ ਤੇ ਵੱਖ-ਵੱਖ ਢੰਗ ਆਪਾਂ ਢਾਡੀਆਂ ਤੋਂ ਜੋਸ਼ੀਲੀਆਂ ਵਾਰਾਂ ਸੁਣਦੇ ਹਾਂ, ਆਪਾਂ ਕਵੀਸ਼ਰੀ ਸੁਣਦੇ ਹਾਂ ਗੁਰੂ ਨਾਲ ਜੁੜਨ ਵਾਸਤੇ। ਪਰ ਪਿਆਰਿਓ, ਅੱਜ ਇੱਕ ਐਸਾ ਮਨੁੱਖ ਇੱਕ ਧਨਾਢ ਪਰਿਵਾਰ ਦੇ ਵਿੱਚ ਜਨਮ ਲੈਂਦਾ ਹੈ ਔਰ ਜੰਮਦੇ ਬੱਚੇ ਦੀ ਅੱਖ ਇੱਕ ਮੱਥੇ ਤੇ ਲੱਗੀ ਹੈ, ਇੱਕ ਗੱਲ੍ਹ ਤੇ ਲੱਗੀ ਹੈ। ਜੰਮਦੇ ਬੱਚੇ ਦੇ ਐਡੇ ਐਡੇ ਦੋ ਦੰਦ ਨੇ, ਰੰਗ ਰੂਪ ਨਹੀਂ ਕੁਰੂਪ ਹੈ। ਹੁਣ ਮਾਂ ਪਿਓ ਚੰਗਾ ਧਨਾਢ ਹੈ, ਸੋਚਿਆ ਲੋਕ ਇਸ ਨੂੰ ਵੇਖਣ ਆਉਣਗੇ ਤੇ ਵੇਖ ਕੇ ਸਾਨੂੰ ਕੀ ਕਹਿਣਗੇ। ਕੱਪੜੇ ਦੇ ਵਿੱਚ ਵਲੇਟਿਆ ਤੇ ਰੂੜੀਆਂ ਤੇ ਸੁੱਟ ਦਿੱਤਾ।
ਹੁਣ ਪਿਆਰਿਓ, ਜਦੋਂ ਰੂੜੀਆਂ ਤੇ ਸੁੱਟਿਆ ਗਿਆ, ਅੰਮ੍ਰਿਤ ਵੇਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸੰਗਤਾਂ ਦੇ ਨਾਲ ਸੈਰ ਕਰਨ ਵਾਸਤੇ ਨਿਕਲਦੇ ਹੁੰਦੇ ਸਨ। ਚਲਦਿਆਂ ਚਲਦਿਆਂ ਆਵਾਜ਼ ਸੁਣਾਈ ਦਿੱਤੀ ਬੱਚੇ ਦੇ ਰੋਣ ਦੀ। ਅਕਸਰ ਬੱਚਾ ਛੋਟਾ ਸੀ, ਭੁੱਖ ਲੱਗੀ, ਰੋਣਾ ਤਾਂ ਹੀ ਸੀ। ਹੁਣ ਉਹ ਬੱਚਾ ਰੋ ਰਿਹਾ ਹੈ। ਸਤਿਗੁਰੂ ਨੇ ਸਿੱਖਾਂ ਨੂੰ ਕਿਹਾ, ਭਲਿਓ ਜਾਓ, ਬੱਚੇ ਦੇ ਰੋਣ ਦੀ ਆਵਾਜ਼ ਕਿਹੜੇ ਬੰਨੇ ਆਉਂਦੀ, ਜਾ ਕੇ ਵੇਖ ਕੇ ਆਓ। ਹੁਣ ਜਿੱਧਰ ਨੂੰ ਆਵਾਜ਼ ਜਾਂਦੀ ਆ, ਸਿੱਖ ਜਾਂਦੇ ਨੇ। ਕੀ ਦੇਖਦੇ, ਇੱਕ ਰੂੜੀ ਦੇ ਉੱਤੇ ਵਲੇਟਿਆ, ਲੱਤਾਂ ਬਾਹਾਂ ਮਾਰ ਰਿਹਾ, ਰੋਂਦਾ। ਪਰ ਜਦੋਂ ਚਿਹਰੇ ਵਾਲਾ ਕੱਪੜਾ ਲੱਥਾ ਵੇਖਿਆ ਏ, ਇੱਕ ਅੱਖ ਇੱਥੇ ਆ ਤੇ ਇੱਕ ਅੱਖ ਮੱਥੇ ਦੇ ਵਿੱਚ ਆ, ਐਡੇ ਐਡੇ ਦੋ ਦੰਦ ਆ, ਡਰ ਕੇ ਵਾਪਸ ਭੱਜ ਆਏ। ਕਹਿਣ ਲੱਗੇ, ਸਤਿਗੁਰੂ ਪਤਾ ਨਹੀਂ ਕੀ ਬਲਾ ਜੇ ਉੱਥੇ, ਬੱਚਾ ਤੇ ਛੋਟਾ ਜਿਹਾ ਹੈ, ਦੰਦ ਐਡੇ ਐਡੇ ਨੇ ਉਹਦੇ, ਅੱਖਾਂ ਉਹਦੀਆਂ ਐਵੇਂ ਨੇ, ਰੂਪੋਂ ਕਰੂਪ ਹੈ। ਤੇ ਸਤਿਗੁਰੂ ਮੁਸਕਰਾ ਕੇ ਕਹਿਣ ਲੱਗੇ, ਨਹੀਂ ਓਏ ਗੁਰਮੁਖੋ, ਕਹਿੰਦੇ ਜੀ ਮੈਲਾ ਕੁਚੈਲਾ ਹੈ, ਬਿਲਕੁਲ ਕਰੂਪ ਹੈ, ਮੈਲਾ ਕੁਚੈਲਾ ਹੈ। ਸਤਿਗੁਰੂ ਕਹਿੰਦੇ, ਭਲਿਓ ਸੁਥਰਾ ਹੈ, ਚੁੱਕ ਕੇ ਲਿਆਓ। ਚੁੱਕ ਕੇ ਲਿਆਂਦਾ, ਸਤਿਗੁਰੂ ਨੇ ਪਾਲਣ ਪੋਸ਼ਣ ਕੀਤਾ, ਵੱਡਾ ਹੋਇਆ, ਗੁਰੂ ਘਰ ਦੇ ਵਿੱਚ ਰਹਿੰਦਾ ਹੈ, ਗੁਰੂ ਕੀਆਂ ਕਥਾ ਕਹਾਣੀਆਂ ਸੁਣਦਾ ਹੈ, ਗੁਰੂ ਦੇ ਨਾਲ ਜੁੜਦਾ ਹੈ। ਤੇ ਪਿਆਰਿਓ, ਹੁਣ ਜਿਵੇਂ ਆਪਾਂ ਵੀ ਆ ਕੇ ਚੌਰ ਕਰਦੇ ਹਾਂ, ਚੌਰ ਬਰਦਾਰ ਬਣ ਗਿਆ, ਚੌਰ ਕਰਨ ਲੱਗ ਪਿਆ ਗੁਰੂ ਸਾਹਿਬ ਦੇ। ਹੁਣ ਜਿਹੜਾ ਕੋਈ ਅੰਗੋਂ ਪੱਖੋਂ ਹੀਣਾ ਹੋਵੇ, ਪਿਆਰਿਓ ਆਪ ਸਭ ਨੂੰ ਪਤਾ ਹੈ ਕਿ ਆਪਾਂ ਪੰਜਾਬੀ 'ਚ ਕਹਿ ਦਿੰਦੇ ਇਹਦੀ ਇੱਕ ਰਗ ਵੱਧ ਹੈ, ਤੇ ਉਹਦੇ ਵਿੱਚ ਵੀ ਐਸੀ ਪਰਮੇਸ਼ਰ ਨੇ ਕਲਾ ਕੁਦਰਤ ਪਾਈ ਸੀ। ਹੁਣ ਗੁਰੂ ਦੇ ਦਰ ਤੇ ਰਹਿੰਦਾ ਹੋਵੇ ਤੇ ਗੁਰੂ ਦੀ ਬਾਣੀ ਦੀਆਂ ਗੱਲਾਂ ਸਮਝਾਉਣੀਆਂ ਹੋਣ ਪਿਆਰਿਓ, ਤੇ ਹਾਸਰਸ ਤਰੀਕੇ ਨਾਲ ਸਮਝਾਉਂਦਾ ਹੋਵੇ। ਹੁਣ ਜਿਵੇਂ ਆਪਾਂ ਕਈ ਵਾਰੀ ਗੁਰਦੁਆਰਾ ਸਾਹਿਬ ਵਿਖੇ ਵੇਖਦੇ ਹਾਂ, ਰਹਿਰਾਸ ਦਾ ਪਾਠ ਚੱਲਦਾ ਹੁੰਦਾ, ਬੀਬੀਆਂ ਵਿਚਾਰੀਆਂ ਦੁੱਖ ਸੁੱਖ ਵੀ ਕਰਦੀਆਂ ਨੇ। ਉਹ ਚੌਰ ਕਰਦਿਆਂ ਕਰਦਿਆਂ ਨਿਗਾਹ ਰੱਖਦਾ ਸੀ ਕਿ ਕਿਹੜਾ ਗੱਲਾਂ ਕਰਦਾ।
ਹੁਣ ਇਸ ਤਰ੍ਹਾਂ ਗੁਰੂ ਸਾਹਿਬ ਦੇ ਉੱਪਰ ਚੌਰ ਕਰ ਰਿਹਾ, ਗੁਰੂ ਸਾਹਿਬ ਕਥਾ ਵਿਚਾਰ ਕਰ ਰਹੇ ਆ, ਤੇ ਪਿਆਰਿਓ ਚਾਰ ਪੰਜ ਬੰਦੇ ਆਪਣੀਆਂ ਵਿਚਾਰਾਂ 'ਚ ਮਗਨ ਨੇ ਤੇ ਵਿੱਚ ਜਾ ਕੇ ਬਹਿ ਗਏ। ਜਾ ਕੇ ਬੈਠ ਕੇ ਤੇ ਉਹਨਾਂ ਨੂੰ ਗਾਲਾਂ ਕੱਢਣ ਲੱਗ ਪਿਆ। ਕਿਸੇ ਨੂੰ ਮਾਂ ਦੀ ਗਾਲ, ਕਿਸੇ ਨੂੰ ਭੈਣ ਦੀ ਗਾਲ। ਪਹਿਲਾਂ ਚੁੱਪ ਕਰਕੇ ਸੁਣੀ ਗਏ। ਜਦੋਂ ਬਰਦਾਸ਼ਤ ਤੋਂ ਕੰਮ ਬਾਹਰ ਹੋਇਆ ਤੇ ਪਿਆਰਿਓ ਸੁਥਰੇ ਸ਼ਾਹ ਅੱਗੇ ਅੱਗੇ ਤੇ ਉਹ ਪੰਜ ਸੱਤ ਜਣੇ ਉਹਦੇ ਮਗਰ ਮਗਰ, ਅਲੀ ਪੰਜ ਹੋ ਗਿਆ, ਧੂੜਾ ਪੱਟ ਗਿਆ, ਨਿਕਲ ਗਿਆ। ਹੁਣ ਸੱਤ ਅੱਠ ਦਿਨ ਉਹ ਗੁਰੂ ਦਰ ਤੇ ਨਹੀਂ ਆਇਆ। ਜਿਵੇਂ ਆਪਣੇ ਵੀ ਇੱਕ ਲਾਡਲਾ ਸਿੰਘ ਹੈਗਾ ਇਸੇ ਤਰ੍ਹਾਂ ਦਾ ਹੀ ਸੁਥਰੇ ਸ਼ਾਹ ਵਰਗਾ, ਆਪਣੇ ਦਰ ਤੇ ਵੀ ਆਉਂਦਾ, ਐਵੇਂ ਅਲੀ ਪੰਜ ਹੋ ਜਾਂਦਾ ਜਦੋਂ ਕੋਈ ਗਲਤੀ ਕਰਦਾ। ਸੋ ਕਹਿਣ ਦਾ ਭਾਵ ਕਿ ਜਦੋਂ ਸੱਤਵੇਂ ਅੱਠਵੇਂ ਦਿਨ ਆਇਆ, ਆ ਕੇ ਚੌਰ ਕਰਨ ਲੱਗ ਪਿਆ ਤੇ ਜਿਹੜੇ ਉਹ ਪੱਕੇ ਗੁਰੂ ਦੇ ਸ਼ਰਧਾਲੂ ਆਉਂਦੇ ਸੀ, ਜਿਹੜੇ ਗੱਲਾਂ ਬਾਤਾਂ ਵੀ ਕਰਦੇ ਸੀ ਪਿਆਰਿਓ, ਆਣ ਕੇ ਗੁਰੂ ਸਾਹਿਬ ਕਥਾ ਕਰਦੇ ਨੇ, ਉੱਚੀ ਉੱਚੀ ਰੌਲਾ ਪਾਉਣ ਲੱਗ ਪਏ। ਕਹਿਣ ਲੱਗੇ, ਗੁਰੂ ਸਾਹਿਬ ਇਹ ਕੈਸੇ ਬੰਦੇ ਰੱਖੇ ਆ ਤੁਸੀਂ? ਕਹਿਣ ਲੱਗੇ, ਭਾਈ ਕੀ ਗੱਲ? ਕਹਿੰਦੇ ਗੱਲ ਕੀ ਹੋਣੀ ਹੈ, ਇਹ ਸਾਨੂੰ ਗਾਲਾਂ ਕੱਢਦਾ ਹੈ। ਤੇ ਗੁਰੂ ਸਾਹਿਬ ਕਹਿਣ ਲੱਗੇ, ਭਾਈ ਸੁਥਰੇ ਸ਼ਾਹ ਆ ਦੱਸ ਗਾਲਾਂ ਕੱਢੀਆਂ ਤੂੰ? ਕਹਿੰਦਾ ਨਹੀਂ ਮਹਾਰਾਜ, ਮੈਂ ਕੋਈ ਗਾਲਾਂ ਨਹੀਂ ਕੱਢੀਆਂ। ਉਹ ਸੱਤੇ ਅੱਠੇ ਬੋਲੇ ਵਾਰੀ ਵਾਰੀ, ਇੱਕ ਆਂਦਾ ਮੈਨੂੰ ਭੈਣ ਦੀਆਂ ਗਾਲਾਂ ਕੱਢੀਆਂ, ਦੂਜਾ ਆਂਦਾ ਮਾਂ ਦੀਆਂ ਗਾਲਾਂ ਕੱਢੀਆਂ, ਤੀਜਾ ਆਂਦਾ ਮੈਨੂੰ ਇਸ ਤਰ੍ਹਾਂ ਗਾਲ ਕੱਢੀ ਏ। ਕੱਲੀ ਕੱਲੀ ਗਾਲ ਅੱਠ ਦਿਨ ਪਹਿਲਾਂ ਦੀ ਉਹਨਾਂ ਨੂੰ ਚਿੱਤ ਸੀ, ਚੇਤੇ ਸੀ। ਹੁਣ ਗੁਰੂ ਸਾਹਿਬ ਕਹਿਣ ਲੱਗੇ, ਸੁਥਰੇ ਸ਼ਾਹ ਜੀ ਇਹ ਝੂਠ ਨਹੀਂ ਬੋਲਦੇ, ਇਹ ਸੱਚ ਬੋਲਦੇ ਨੇ, ਤੂੰ ਝੂਠਾ ਹੈ। ਕਹਿੰਦਾ ਠੀਕ ਹੈ ਗੁਰੂ ਸਾਹਿਬ, ਮੈਂ ਮੰਨ ਲੈਣਾ, ਵੈਸੇ ਨਹੀਂ ਮੈਂ ਗਾਲਾਂ ਕੱਢੀਆਂ, ਪਰ ਮੈਂ ਮੰਨ ਲੈਣਾ ਗਾਲਾਂ ਕੱਢੀਆਂ, ਪਰ ਮੈਨੂੰ ਇੰਨੇ ਕੁ ਬਚਨ ਦੱਸ ਦੇਣ, ਜਿਸ ਵੇਲੇ ਮੈਂ ਇਹਨਾਂ ਨੂੰ ਗਾਲਾਂ ਕੱਢੀਆਂ ਸੀ ਤੁਸੀਂ ਕਿਹੜੀ ਪੰਕਤੀ ਦੀ ਵਿਆਖਿਆ ਕਰਦੇ ਸੀ? ਹੁਣ ਪਿਆਰਿਓ ਗੱਲਾਂ ਵੱਲ ਤੇ ਗਾਲਾਂ ਵੱਲੇ ਤਾਂ ਧਿਆਨ ਸੀ ਉਹਨਾਂ ਦਾ, ਪੰਕਤੀ ਕਿਹਨੂੰ ਯਾਦ ਹੋਵੇ। ਹੁਣ ਆਪਾਂ ਹੁਣੇ ਹੁਕਮਨਾਮਾ ਸਰਵਣ ਕੀਤਾ ਪਿਆਰਿਓ, ਮੁਆਫ ਕਰਨਾ, ਸਾਡੀ ਸਮਝ ਤੋਂ ਬਾਹਰ ਹੈ ਕਿਹੜਾ ਹੁਕਮਨਾਮਾ ਸੀ, ਅਜੇ ਆਪਾਂ ਉਹਦੀ ਵਿਚਾਰ ਹੀ ਕਰ ਰਹੇ ਨਾ। ਕਿਉਂ ਧਿਆਨ ਜੰਮਦਾ ਨਹੀਂ, ਜਿੰਨਾ ਚਿਰ ਧਿਆਨ ਪਰਮੇਸ਼ਰ ਨਾਲ ਜੁੜਦਾ ਨਹੀਂ ਓਨਾ ਚਿਰ ਪ੍ਰਾਪਤੀ ਨਹੀਂ ਹੁੰਦੀ। ਪਰ ਉਹ ਮੈਂ ਆਪ ਜੀ ਨੂੰ ਇਸ ਕਰਕੇ ਸੁਣਾ ਰਿਹਾ ਕਿ ਉਹ ਬੰਦਾ ਹਾਸਰਸ ਸੀ ਔਰ ਹਾਸੇ ਹਾਸੇ ਦੇ ਵਿੱਚ ਗੁਰੂ ਦੇ ਨਾਲ ਜੋੜਦਾ ਸੀ।
ਹੁਣ ਕਹਿਣ ਲੱਗਾ, ਗੁਰੂ ਸਾਹਿਬ, ਜੇ ਮੈਂ ਇਹਨਾਂ ਨੂੰ ਗਾਲਾਂ ਕੱਢੀਆਂ ਨੇ ਤੇ ਇਹ ਦੱਸ ਦੇਣ ਤੁਸੀਂ ਕਿਹੜੇ ਸ਼ਬਦ ਦੀ ਵਿਆਖਿਆ ਕਰਦੇ ਸੀ। ਹੱਥ ਜੋੜ ਕੇ ਖੜੋ ਗਏ, ਕਹਿਣ ਲੱਗੇ, ਗੁਰੂ ਸਾਹਿਬ, ਸ਼ਬਦ ਦਾ ਨਹੀਂ ਪਤਾ ਕਿਹੜਾ ਸੀ ਉਸ ਵੇਲੇ। ਤੇ ਫਿਰ ਸੁਥਰੇ ਸ਼ਾਹ ਕਹਿੰਦਾ, ਗੁਰੂ ਸਾਹਿਬ, ਕਹਿੰਦਾ ਇਹ ਤੇਰੇ ਸਿੱਖ ਨਹੀਂ ਹੂੰ, ਇਹ ਤਾਂ ਮੇਰੇ ਸਿੱਖ ਨੇ। ਕਹਿੰਦੇ ਕਿਵੇਂ? ਕਹਿੰਦਾ ਤੁਹਾਡੇ ਸ਼ਬਦ ਦਾ ਪਤਾ ਨਹੀਂ, ਪਰ ਮੇਰੀ ਕੱਲੀ ਕੱਲੀ ਗਾਲ ਇਹਨਾਂ ਦੇ ਹਿਰਦੇ 'ਚ ਅੱਠਾਂ ਦਿਨਾਂ ਦੀ ਵਸੀ ਹੋਈ ਏ, ਇਸ ਕਰਕੇ ਇਹ ਮੇਰੇ ਸਿੱਖ ਨੇ, ਤੇਰੇ ਸਿੱਖ ਨਹੀਂ। ਢਹਿ ਗਏ ਗੁਰੂ ਦੇ ਚਰਨਾਂ ਤੇ ਪੈ ਗਏ ਔਰ ਮਾਫੀ ਮੰਗੀ। ਕਹਿਣ ਦਾ ਭਾਵ ਕਿ ਸੁਥਰੇ ਸ਼ਾਹ ਇਸ ਤਰੀਕੇ ਦੇ ਨਾਲ ਉਹ ਸਮਝਾਉਂਦੇ ਹੁੰਦੇ ਸੀ। ਉਹਦੀਆਂ ਹੋਰ ਵੀ ਕਥਾ ਕਹਾਣੀਆਂ ਨੇ ਇਸੇ ਤਰ੍ਹਾਂ ਦੀਆਂ, ਆਪ ਜੀ ਨਾਲ ਇਕੱਲੀ ਇਕੱਲੀ ਵਾਰਤਾ ਸਾਂਝੀ ਕਰਾਂਗੇ ਕਿ ਉਹ ਟਾਈਮ ਦਾ ਆਪਾਂ ਪਾਬੰਦ ਹੋਣਾ ਹੈ, ਟਾਈਮ ਦੇ ਵਿੱਚ ਰਹਿਣਾ ਹੈ, ਸੰਗਤਾਂ ਨੇ ਆਪਣੇ ਕਾਰੋਬਾਰ ਵੀ ਕਰਨੇ ਹੁੰਦੇ ਆ। ਸੋ ਕਹਿਣ ਦਾ ਭਾਵ ਕਿ ਆਪਾਂ ਪੜ੍ਹ ਰਹੇ ਸੀ, ਗੁਰਪੂਰੇ ਚਰਣੀ ਲਾਇਆ, ਗੁਰੂ ਨੇ ਕਿਰਪਾ ਕੀਤੀ, ਸੁਥਰੇ ਸ਼ਾਹ ਨੂੰ ਆਪਣੇ ਨਾਲ ਜੋੜਿਆ, ਸੰਗਤ ਦੇ ਵਿੱਚ ਬੈਠਣਾ ਸਿਖਾਇਆ, ਤੇ ਫਿਰ ਉਹ ਜਿੱਧਰ ਨੂੰ ਜਾਂਦਾ ਉਹਦੀ ਸ਼ੋਭਾ ਵੀ ਹੁੰਦੀ ਆ। ਜਹ ਜਾਈਏ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਫਿਰ ਐਸੇ ਗੁਰਮੁਖਾਂ ਦਾ ਸੰਗਤ ਨਾਲ ਮੇਲ ਕਰਾ ਦਿੰਦਾ ਹੈ ਤੇ ਉਹ ਸੰਗਤਾਂ ਤਰ ਜਾਂਦੀਆਂ ਨੇ। ਸੋ ਅੱਗੇ ਹਰ ਗੁਣ ਗਾਵੋ ਸਦਾ ਸੋ ਭਾਈ। ਪਿਆਰਿਓ, ਹਰੀ ਪਰਮਾਤਮਾ ਦੇ ਸਦਾ ਹੀ ਗੁਣ ਗਾਵੋ ਤੇ ਪ੍ਰਾਪਤੀ ਕੀ ਹੋਵੇਗੀ? ਮਨ ਚਿੰਦੇ ਸਗਲੇ ਫਲ ਪਾਵੋ ਜੀ ਕੇ ਸੰਗ ਸਹਾਈ। ਪਿਆਰਿਓ, ਮਨ ਦੀਆਂ ਮੁਰਾਦਾਂ ਭਾਵਨੀਆਂ ਪੂਰੀਆਂ ਹੋਣਗੀਆਂ ਜੇ ਸੱਚੇ ਮਨ ਦੇ ਨਾਲ ਗੁਰੂ ਨਾਲ ਜੁੜੀਏ ਤਾਂ। ਰਹਾਉ। ਨਾਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ। ਪਿਆਰਿਓ, ਅਕਾਲ ਪੁਰਖ ਪਰਮਾਤਮਾ ਹੀ ਸਾਡੇ ਪ੍ਰਾਣਾਂ ਦਾ ਆਧਾਰ ਹੈ ਤੇ ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ ਦੀ ਧੂੜ ਹਾਂ। ਪਤਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ। ਪਿਆਰਿਓ, ਇੱਕ ਹਿਸਾਬ ਦੇ ਨਾਲ ਮਾਂ ਪਿਓ ਨੇ ਉਹਨੂੰ ਸੁੱਟਿਆ ਸੀ ਤੇ ਲਿਬੜਿਆ, ਗੰਦਾ, ਮੈਲਾ ਕੁਚੈਲਾ, ਪਤਤ ਸੀ ਨਾ, ਤੇ ਸਤਿਗੁਰੂ ਨੇ ਉਹਨੂੰ ਪਵਿੱਤਰ ਕਰ ਲਿਆ, ਪੁਨੀਤ ਕਰ ਲਿਆ, ਇੱਕ ਕਥਾ ਵਾਚਕ ਬਣ ਗਿਆ, ਉਹ ਲੋਕਾਂ ਨੂੰ ਸਮਝਾਉਣ ਯੋਗ ਹੋ ਗਿਆ। ਕਿਉਂ? ਕਰ ਕਿਰਪਾ ਹਰ ਜਸ ਦੀਨੇ, ਗੁਰੂ ਨੇ ਆਪਣਾ ਹਰ ਜਸ ਉਹਦੇ ਹਿਰਦੇ 'ਚ ਵਸਾਤਾ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਰ ਜੀ ਸੰਗ ਰਖਵਾਲਾ। ਤੇ ਪਿਆਰਿਓ, ਐਵੇਂ ਭੁਲੇਖੇ 'ਚ ਨਾ ਰਹੀਏ ਕਿ ਅਸੀਂ ਪਾਲਦੇ ਹਾਂ ਪਰਿਵਾਰ ਨੂੰ, ਜੀਆਂ ਨੂੰ। ਪਾਰ ਬ੍ਰਹਮ ਪ੍ਰਤਪਾਲਨਾ ਕਰਦਾ ਹੈ ਤੇ ਸਾਰੇ ਜੀਆਂ ਦਾ ਰਖਵਾਲਾ ਵੀ ਉਹੀ ਹੈ। ਹਰ ਦਿਨ ਰੈਣ ਕੀਰਤਨ ਗਾਈਐ। ਪਿਆਰਿਓ, ਸਤਿਗੁਰੂ ਕਹਿੰਦੇ ਕਿ ਦਿਨੇ ਰਾਤ ਚੌਵੀ ਘੰਟੇ ਦਾ ਸਿਮਰਨ ਕਰਨਾ ਚਾਹੀਦਾ ਹੈ ਤੇ ਫੇਰ ਪ੍ਰਾਪਤੀ ਕੀ ਹੋਵੇਗੀ? ਬਹੁੜ ਨਾ ਜੂਨੀ ਪਾਈਏ, ਦੁਬਾਰਾ ਦੁਬਾਰਾ ਜੂਨੀਆਂ 'ਚ ਨਹੀਂ ਪਾਉਣਾ ਪਵੇਗਾ। ਜਿਸ ਦੇਵੇ ਪੁਰਖ ਵਿਧਾਤਾ, ਹਰ ਰਸ ਤਿਨ ਹੀ ਜਾਤਾ। ਪਿਆਰਿਓ, ਜਿਸ ਤੇ ਵਾਹਿਗੁਰੂ ਕਿਰਪਾ ਕਰੇਗਾ, ਇਹ ਰਸ ਉਸੇ ਨੂੰ ਪ੍ਰਾਪਤ ਹੋਵੇਗਾ। ਕਹੋ ਨਾਨਕ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਪਿਆਰਿਓ, ਜੇ ਜਿਵੇਂ ਗੂੰਗੇ ਨੇ ਗੁੜ ਖਾ ਲਿਆ, ਤਿਵੇਂ ਨਾਲ ਨਾ ਜੁੜੇ, ਰਸ ਪ੍ਰਾਪਤ ਨਾ ਹੋਇਆ ਤੇ ਉਹਦੀ ਸਮਝ ਨਹੀਂ ਜੇ ਆਉਣੀ। ਤੇ ਰਸ ਜਿਹਨੂੰ ਪਰਮੇਸ਼ਰ ਦਾ ਨਾਮ ਰਸ ਮਿੱਠਾ ਮਿਲ ਗਿਆ, ਉਹ ਦੱਸ ਵੀ ਨਹੀਂ ਜੇ ਸਕਦਾ। ਉਹਦੇ ਕਹਿਣ ਕਥਨ ਤੋਂ ਬਾਹਰ ਦੀਆਂ ਗੱਲਾਂ ਨੇ ਕਿ ਗੁਰੂ ਦੇ ਨਾਮ ਦਾ ਰਸ ਕਿੰਨਾ ਕੁ ਮਿੱਠਾ ਹੈ। ਤੇ ਫਿਰ ਸਤਿਗੁਰੂ ਕਹਿੰਦੇ, ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸ਼ਰਣੀ ਪਾਇਆ। ਜਮ ਕੰਕਰ ਵੀ ਨਾ ਨੇੜੇ ਨਹੀਂ ਭਾਉਂਦਾ ਅਕਾਲ ਪੁਰਖ ਪਰਮਾਤਮਾ ਦੇ ਨਾਮ ਸਿਮਰਨ ਕਰਨ ਵਾਲਿਆਂ ਦੇ, ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ।
ਸੋ ਇਹ ਸੀ ਪਿਆਰਿਓ ਅੱਜ ਦਾ ਹੁਕਮ। ਸੋਰਠ ਰਾਗ ਵਿੱਚ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ ਤੇ ਨਾਲ ਸੁਥਰੇ ਸ਼ਾਹ ਬਾਰੇ ਆਪ ਜੀ ਨਾਲ ਵਾਰਤਾ ਸਾਂਝੀ ਕੀਤੀ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।